ਜਗਾਇਆ ਹੁੰਦਾ। ਕਹਿੰਦੇ ਮਹਾਰਾਜ ਜਦੋਂ ਅਵਤਾਰ ਧਾਰਿਆ ਤੇ ਅੱਠ ਮੂੰਹਾਂ ਵਾਲਾ ਦੀਵਾ, ਅਸ਼ਟਮੁਖੀ ਦੀਪਕ ਉਸ ਕਮਰੇ ਵਿੱਚ ਜਗ ਰਿਹਾ ਸੀ।
ਦੁੱਤ ਘਟ ਗਈ ਉਦਿਓ ਰਵ ਮਾਨੋ।
ਤੇ ਜਿਵੇਂ ਸੂਰਜ ਚੜ੍ਹੇ ਤੇ ਦੀਵੇ ਨੂੰ ਕੌਣ ਪੁੱਛਦਾ? ਜਦੋਂ ਦਸਵੇਂ ਪਾਤਸ਼ਾਹ ਨੇ ਅਵਤਾਰ ਧਾਰਿਆ, ਕਵੀ ਰਾਜ ਕਹਿੰਦੇ ਉਹ ਦੀਵਾ ਦੀ ਦੀਵੇ ਦੀ ਲੋਅ ਫਿੱਕੀ ਪੈ ਗਈ, ਉਹ ਦੀਵੇ ਦਾ ਪਤਾ ਹੀ ਨਾ ਲੱਗੇ ਜਗਦਾ ਹੈ। ਸਤਿਗੁਰਾਂ ਦਾ ਮੁੱਖ ਮੰਡਲ ਇਦਾਂ ਜਿਵੇਂ ਚੌਦਾਂ ਲੋਕਾਂ ਵਿੱਚ ਸੂਰਜ ਚੜ੍ਹ ਆਵੇ, ਭਾਰੀ ਪ੍ਰਤਾਪ, ਅੱਠ ਮੁਖੀ ਦੀਵੇ ਦੀ ਸੋਭਾ ਨਹੀਂ ਰਹਿ ਗਈ, ਮਾਨੋ ਘਰ ਵਿੱਚ ਦਿਨ ਚੜ੍ਹ ਗਿਆ ਹੁੰਦਾ ਹੈ।
ਸੇਵਯ ਮਾਨ ਧਾਇਨ ਤੇ ਮਾਤਾ।
ਜਦੋਂ ਧੰਨ ਮਾਤਾ ਗੁਜਰ ਕੌਰ ਜੀ ਦਾਈਆਂ ਦੇ ਸੇਵਾ ਕਰਨ ਯੋਗ ਹੋਏ ਐ।
ਭਨਹਿ ਬਧਾਈ ਆਨੰਦ ਦਾਤਾ।
ਪੁੱਤਰ ਨੇ ਜਨਮ ਲਿਆ ਹੈ, ਅਵਤਾਰ ਧਾਰਿਆ ਸਤਿਗੁਰਾਂ ਨੇ, ਤੇ ਬਹੁਤ ਆਨੰਦ ਦੇ ਦੇਣ ਵਾਲੀਆਂ ਵਧਾਈਆਂ ਮਾਤਾ ਜੀ ਦੇ ਘਰ ਵਿੱਚ ਹੋਣ ਲੱਗੀਆਂ ਹਨ।
ਅੰਤਰ ਵਹਿਰ ਦਾਸ ਗਨ ਦਾਸੀ।
ਜਿੰਨੇ ਗੁਰੂ ਘਰ ਦੇ ਦਾਸ ਸਿੱਖ ਸਿੱਖਣੀਆਂ ਸੇਵਾਦਾਰ ਸਨ,
ਵਿਚਰਤ ਇਤ ਉਤ ਹਿਰਦੇ ਹੁਲਾਸੀ।
ਉਹ ਬੜੇ ਖੁਸ਼ ਹੋ ਰਹੇ, ਕੋ ਖੱਬੇ ਸੱਜੇ ਸੇਵਾ ਕਰਦੇ ਨਾ ਘਰ ਦੇ ਕੰਮ, ਤੇ ਬੜਾ ਹੀ ਭਾਰੀ ਚਾਅ ਚੜ੍ਹ ਰਹੇ ਹਨ।
ਆਪਸ ਮਹਿ ਬਹੁ ਕਰ ਕਰ ਚਾਈ।
ਤੇ ਇੱਕ ਦੂਜੇ ਨਾਲ ਸਿੱਖ ਮਾਈ ਭਾਈ ਸੰਗਤਾਂ ਬੜਾ ਚਾਅ ਕਰਕੇ ਬਚਨ ਕਰਦੀਆਂ ਹਨ।
ਮਿਲਹਿ ਬਖਾਨਹਿ ਸਤਤ ਸੁਨਾਈ।
ਬੜੀ ਭਾਰੀ ਸੋਭਾ ਕਰਦੇ ਆ ਧੰਨ ਗੁਰੂ ਕਲਗੀਧਰ ਸਾਹਿਬ ਮਹਾਰਾਜ ਦੀ। ਆਪਸ ਦੇ ਵਿੱਚ ਸਿੱਖ ਸੰਗਤਾਂ ਇਦਾਂ ਬਚਨ ਕਰਦੇ ਆ।
ਗੁਰ ਘਰ ਜਨਮਿਓ ਸਾਹਿਬਜ਼ਾਦਾ।
ਉਹ ਇੱਕ ਦੂਜੇ ਨੂੰ ਦੱਸਦੇ, ਭਾਈ ਤੈਨੂੰ ਪਤਾ ਹੈ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਘਰ ਸਾਹਿਬਜ਼ਾਦੇ ਨੇ ਅਵਤਾਰ ਧਾਰਿਆ ਹੈ।
ਸਭ ਨਿਜ ਜਨਨ ਦੇਹ ਅਹਲਾਦਾ।
ਐਸਾ ਸਾਹਿਬਜ਼ਾਦਾ ਪੈਦਾ ਹੋਇਆ, ਅਵਤਾਰ ਆਇਆ ਜਿਹੜਾ ਸਾਰੇ ਸਿੱਖਾਂ ਸੇਵਕਾਂ ਨੂੰ ਸੁੱਖ ਦੇਵੇਗਾ, ਜਿਹੜਾ ਸਾਰੇ ਸਿੱਖਾਂ ਨੂੰ ਆਨੰਦ ਦੇਣ ਵਾਸਤੇ ਆਇਆ ਹੈ।
ਪੌਤਰ ਬਦਨ ਕੋ ਦੇਖ ਪਰੇਖੀ।
ਇਧਰ ਸਾਧ ਸੰਗਤ ਜੀ, ਹੁਣ ਮਾਤਾ ਨਾਨਕੀ ਦੀ ਇੱਛਾ ਸੀ, ਜਿਹੜੀ ਗੁਰੂ ਹਰਗੋਬਿੰਦ ਸਾਹਿਬ ਨੇ ਵਰ ਦਿੱਤਾ ਸੀ ਨਾ ਵੀ ਪੋਤਰੇ ਦਾ ਮੂੰਹ ਵੇਖੋਗੇ, ਉਹ ਐਸਾ ਪ੍ਰਤਾਪ ਹੋਵੇਗਾ ਤੁਹਾਡੇ ਪੋਤਰੇ ਦਾ ਵੀ ਸੂਰਜ ਦੀ ਆਭਾ ਵੀ ਫਿੱਕੀ ਪੈ ਜਾਏਗੀ। ਧੰਨ ਮਾਤਾ ਨਾਨਕੀ ਜੀ ਤੋਂ ਉਡੀਕਦਿਆਂ ਦਿਨ ਆ ਗਿਆ ਜਦੋਂ ਧੰਨ ਮਾਤਾ ਨਾਨਕੀ ਜੀ ਨੇ ਪਹਿਲੀ ਵਾਰ ਪੋਤਰੇ ਦਾ ਮੁਖ ਜਿਹੜਾ ਉਹ ਵੇਖਣਾ ਕੀਤਾ ਹੈ।
ਮਾਤ ਨਾਨਕੀ ਮੋਦ ਵਿਸੇਖੀ।
ਤੇ ਮਾਤਾ ਨਾਨਕੀ ਜੀ ਵਾਰ ਨੇ ਬਲਿਹਾਰਨੇ ਜਾਂਦੇ, ਗੁਰੂ ਹਰਗੋਬਿੰਦ ਸਾਹਿਬ ਦੇ ਬਚਨ ਅੱਜ ਸੱਚੇ ਹੋ ਗਏ ਐ।
ਮਨਹੁ ਕੋਕ ਨਦ ਬਿਕਸਤ ਸੁੰਦਰ।
ਜਿਵੇਂ ਸਾਧ ਸੰਗਤ ਜੀ ਬੜਾ ਸੋਹਣਾ ਕਮਲ ਦਾ ਵੱਡਾ ਫੁੱਲ ਖਿੜਿਆ ਹੁੰਦਾ ਹੈ।
ਚੰਦ ਮਨਿੰਦ ਚਾਰ ਦੁਤ ਮੰਦਿਰ।
ਇਸ ਤਰ੍ਹਾਂ ਇਹ ਬੱਚਾ ਇੱਕ ਐਸਾ ਹੈ, ਚੰਦਰਮਾ ਵਰਗਾ ਗੋਲ ਮੁਖ ਹੈ ਤੇ ਨੇਤਰ ਐ ਵੱਡੇ ਵੱਡੇ ਆ ਜਿੱਦਾਂ ਕਿਤੇ ਭਾਰੀ ਕਮਲ ਖਿੜਿਆ ਹੁੰਦਾ ਹੈ।
ਭਈ ਪ੍ਰਾਤ ਸਭ ਬਜੀ ਬਧਾਈ।
ਤੇ ਜਿਵੇਂ ਚੰਨ ਚੜ ਗਿਆ ਹੋਵੇ ਪੁੰਨਿਆਂ ਦਾ, ਸਾਰੇ ਘਰ ਵਿੱਚ ਇਦਾਂ ਕਹਿੰਦੇ ਸੋਭਾ ਆਭਾ ਫੈਲ ਰਹੀ ਹੈ ਦਸ਼ਮੇਸ਼ ਪਾਤਸ਼ਾਹ ਦੀ। ਤੇ ਭਈ ਪ੍ਰਾਤ ਸਭ ਬਜੀ ਵਧਾਈ, ਐਦਾਂ ਰਾਤ ਖੁਸ਼ੀਆਂ ਕਰਦਿਆਂ ਦਿਨ ਚੜ ਗਿਆ ਹੈ ਜੀ।
ਮਿਲ ਸੰਗਤ ਇਕੱਠੀ ਹੋਏ ਆਈ।
ਕਿਉਂਕਿ ਸਤਿਗੁਰਾਂ ਦਾ ਅਵਤਾਰ ਇੱਕ ਪਹਿਰ ਰਾਤ ਰਹਿੰਦਿਆਂ ਹੋਇਆ ਸੀ। ਪੋਹ ਸੁਦੀ ਸਤਮੀ ਨੂੰ ਸਤਿਗੁਰਾਂ ਨੇ ਅਵਤਾਰ ਧਾਰਿਆ।
ਤੇ ਇੱਕ ਪਹਿਰ ਰਾਤ ਬਾਕੀ ਸੀ ਜਦੋਂ ਆਪ ਜੀ ਨੇ ਅਵਤਾਰ ਧਾਰਿਆ। ਦਿਨ ਚੜ੍ਹ ਗਿਆ, ਵਧਾਈਆਂ ਖੁਸ਼ੀਆਂ ਹੁੰਦੀਆਂ, ਸਭ ਪਾਸੇ ਬੜੀ ਭਾਰੀ ਸੰਗਤ ਇਕੱਠੀ ਹੋ ਰਹੀ ਹੈ।
ਭਾਂਤ ਭਾਂਤ ਕੇ ਕੌਤਕ ਕਰਹੀ।
ਤੇ ਖੁਸ਼ੀਆਂ ਦੇ ਵਿੱਚ ਭਾਂਤ ਭਾਂਤ ਦੇ ਤਰ੍ਹਾਂ ਤਰ੍ਹਾਂ ਦੇ ਕੌਤਕ ਹੋ ਰਹੇ ਹਨ।
ਸ੍ਰੀ ਸਤਿਗੁਰ ਕੇ ਸ਼ਬਦ ਉਚਰਹੀ।
ਪਟਨਾ ਸਾਹਿਬ ਦੀ ਸਾਰੀ ਸੰਗਤ ਨੂੰ ਪਤਾ ਲੱਗਦਾ ਹੈ। ਸੰਗਤਾਂ ਜਥੇ ਬੰਨ ਬੰਨ ਕੇ ਮਾਈਆਂ ਪਰਿਵਾਰਾਂ ਸਮੇਤ ਬੱਚਿਆਂ ਨੂੰ ਲੈ ਲੈ ਆਉਂਦੇ ਹੈ ਤੇ ਇਸ ਪ੍ਰਕਾਰ ਗੁਰਬਾਣੀ ਦਾ ਸ਼ਬਦ ਕੀਰਤਨ ਉੱਚੀ ਉੱਚੀ ਆ ਰਿਹਾ, ਗਾ ਰਹੇ ਹਨ। ਮਨ ਚਾਉ ਭਇਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ। ਹਰ ਗਾਓ ਮੰਗਲ ਨਿਤ ਸਖੀਏ, ਸੋਗ ਦੂਖ ਨਾ ਵਿਆਪੇ, ਗੁਰ ਚਰਨ ਲਾਗੇ ਦਿਨ ਸੁਭਾਗੇ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸੋਭਾ ਗਾਉਂਦੀ ਹੋਈ ਸਾਧ ਸੰਗਤ ਆ ਰਹੀ ਹੈ।
ਬਜਹਿ ਮ੍ਰਿਦੰਗ ਰਬਾਬ ਬਿਸਾਲਾ।
ਕਿਤੇ ਨਿੱਕੀਆਂ ਨਿੱਕੀਆਂ ਜਿਹੜੀਆਂ ਢੋਲਕੀਆਂ ਉਹ ਵੱਜਦੀਆਂ ਡੁਗਡੁਗੀਆਂ, ਕਿਤੇ ਰਬਾਬ ਖੜਕਦੀ ਹੈ।
ਕਰਹਿ ਕੀਰਤਨ ਸ਼ਬਦ ਉਜਾਲਾ।
ਤੇ ਰਬਾਬ ਦੇ ਸਹਿਤ ਉੱਚੀ ਆਵਾਜ਼ ਵਿੱਚ ਸਿੱਖ ਸੰਗਤਾਂ ਕੀਰਤਨ ਕਰਦੀਆਂ ਨੇ।
ਪੰਚਾਮ੍ਰਿਤ ਬਨਵਾਵਹਿ ਰਾਸ।
ਸੰਗਤਾਂ ਵਾਸਤੇ ਪੰਚਾਮ੍ਰਿਤ ਕੜਾਹ ਪ੍ਰਸ਼ਾਦ ਦੇ ਵੱਡੇ ਦੇਗੇ ਚੜ੍ਹ ਗਏ ਹੈ ਤੇ ਗੁਰੂ ਘਰ ਦੇ ਵਿੱਚ ਬੜਾ ਭਾਰੀ ਦੇਗ ਤਿਆਰ ਹੋ ਰਹੀ ਹੈ।
ਗੁਰ ਦਰ ਪਰ ਕਰ ਕਰ ਅਰਦਾਸ।
ਸੰਗਤਾਂ ਘਰਾਂ ਚੋਂ ਵੀ ਦੇਗ ਬਣਾ ਬਣਾ ਕੇ ਲਿਆਉਣ ਲੱਗੀਆਂ, ਗੁਰੂ ਕੇ ਦਰਵਾਜ਼ੇ ਆਉਂਦੀਆਂ। ਜਿੱਥੇ ਦਸ਼ਮੇਸ਼ ਪਾਤਸ਼ਾਹ ਨੇ ਅਵਤਾਰ ਧਾਰਿਆ, ਉਥੇ ਪੰਚਮ ਕੜਾਹ ਪ੍ਰਸ਼ਾਦ ਭੇਟ ਕਰ ਕਰਕੇ ਸੰਗਤਾਂ ਅਰਦਾਸ ਕਰਦੀਆਂ ਨੇ।
ਵੰਡਹਿ ਅਚਹਿ ਧੰਨ ਗੁਰ ਕਹੈ।
ਇੱਕ ਦੂਜੇ ਨੂੰ ਦੇਗ ਵੰਡਦੇ ਆ, ਭੋਗ ਲਵਾ ਕੇ ਧੰਨ ਗੁਰੂ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੰਗਤਾਂ ਕਰਦੀਆਂ ਹਨ।
ਵੱਡੇ ਭਾਗ ਆਪਣੇ ਜਨ ਲਹੈ।
ਭਾਵ ਸਾਰਾ ਪਟਨਾ ਸਾਹਿਬ ਆਪਦੇ ਵੱਡੇ ਹੀ ਭਾਗ ਜਾਣ ਰਿਹਾ ਹੈ।
ਭਾਟ ਕਲਾਵਤ ਢਾਡੀ ਆਵਹਿ।
ਦਿਨ ਚੜ੍ਹਿਆ ਜਦੋਂ ਜਿਹੜੇ ਭੱਟ ਹੁੰਦੇ ਆ, ਢਾਡੀ ਢੱਡ ਵਾ ਗਾਉਣ ਵਾਲੇ ਵਾਰਾਂ, ਹੋਰ ਜਿਹੜੇ ਕਲੌਤ ਹੁੰਦੇ ਜਿਵੇਂ ਭੰਡ ਆਦਿਕ, ਇਹ ਸਾਰੇ ਪਹੁੰਚ ਰਹੇ ਹਨ।
ਪਨਹ ਬਧਾਈ ਬਾਂਛਤ ਪਾਵਹਿ।
ਆਣ ਕੇ ਧੰਨ ਮਾਤਾ ਮਾਤਾ ਨਾਨਕੀ ਜੀ ਨੂੰ ਵਧਾਈ ਦਿੰਦੇ, ਮਾਤਾ ਵਧਾਈ ਹੋਵੇ ਪੋਤਰਾ ਹੋਇਆ। ਇਸ ਤਰ੍ਹਾਂ ਬੜਾ ਭਾਰੀ ਮਾਤਾ ਦੇ ਕੋਲੋਂ ਮੂੰਹੋਂ ਮੰਗ ਮੰਗ ਕੇ ਖੁੱਲੀ ਜਿਹੜੀ ਦਾਨ ਦਕਸ਼ਨਾ ਲੈਂਦੇ ਆ।
ਵੇਖ ਕਲੀਵਨ ਦੇਵ ਬਧੂਟੀ।
ਫਿਰ ਕਵੀ ਰਾਜ ਕਹਿੰਦੇ ਜਿਹੜੇ ਸਵਰਗ ਵਿੱਚ ਦੇਵਤਿਆਂ ਨੂੰ ਵੀ ਖਬਰ ਹੋਈ ਵੀ ਸਾਡੀ ਲਾਜ ਰੱਖਣ ਵਾਸਤੇ ਦਸਵੇਂ ਪਾਤਸ਼ਾਹ ਅਵਤਾਰ ਧਾਰ ਚੁੱਕੇ, ਪਰਮੇਸ਼ਰ ਨੇ ਅਵਤਾਰ ਧਾਰਿਆ ਤੇ ਪਰਮੇਸ਼ਰ ਸਭ ਦਾ ਸਾਂਝਾ ਭਾਈ। ਤੇ ਦੇਵਤਿਆਂ ਨੇ ਫਿਰ ਜਿਹੜੀਆਂ ਦੇਵਤਿਆਂ ਦੀਆਂ ਵਹੁਟੀਆਂ ਸੀ ਦੇਵੀਆਂ, ਉਹ ਦੇਵੀਆਂ ਨੇ ਜਿਵੇਂ ਕੋਈ ਕਲੀਬ ਹੁੰਦੇ, ਖੁਸਰੇ ਹੁੰਦੇ ਆ, ਇਹਨਾਂ ਦਾ ਰੂਪ ਧਾਰਨਾ ਕੀਤਾ ਵੀ ਇਹਨਾਂ ਇਹਨਾਂ ਖੁਸਰਿਆਂ ਦਾ ਰੂਪ ਧਾਰ ਧਾਰ ਕੇ ਨਾ ਕਿੰਨਰਾਂ ਦਾ, ਤੇ ਦੇਵੀਆਂ ਜਿਹੜੀਆਂ ਦੇਵਤਿਆਂ ਦੀਆਂ ਵਹੁਟੀਆਂ ਸੀਗੀਆਂ ਉਹ ਸਾਰੀਆਂ ਮਾਤ ਲੋਕ ਤੇ ਪਟਨਾ ਸਾਹਿਬ ਪਹੁੰਚੀਆਂ ਹਨ।
ਧਰ ਆਵਹਿ ਜਨ ਜਗ ਦੁਤ ਲੂਟੀ।
ਤੇ ਮਾਨੋ ਵੀ ਉਹ ਆ ਗਏ ਪਟਨਾ ਸਾਹਿਬ, ਮਾਤਾ ਜੀ ਦੇ ਘਰ ਆ ਗਏ ਐ, ਤੇ ਮਾਨੋ ਜਿਵੇਂ ਸੰਸਾਰ ਦੀ ਸੋਭਾ ਹੀ ਲੁੱਟ ਲੈਣੀ ਹੋਵੇ, ਇਸ ਤਰ੍ਹਾਂ ਕਹਿੰਦੇ ਖੁਸਰਿਆਂ ਦਾ ਰੂਪ ਧਾਰ ਧਾਰ ਕੇ ਦੇਵੀਆਂ ਜਿਹੜੀਆਂ ਦੇਵਤਿਆਂ ਦੀਆਂ ਉਹ ਧਰਤੀ ਤੇ ਆ ਰਹੀਆਂ ਹਨ।
ਢੋਲਕ ਟਲਕਾ ਘੁੰਗਰੂ ਤਾਲੀ।
ਢੋਲ ਵੱਜਦੇ ਐ, ਟਲਕਾ ਟੱਲੀਆਂ ਦੀਆਂ ਖੜਕਾਉਂਦੀਆਂ, ਪੈਰਾਂ ਵਿੱਚ ਘੁੰਗਰੂ ਪਾਏ ਤੇ ਤਾੜੀਆਂ ਵਜਾਉਂਦੀਆਂ ਹਨ।
ਗਾਏ ਬਿਲਾਵਲ ਲੇਤ ਭਵਾਲੀ।
ਬੜਾ ਖੁਸ਼ੀ ਦੇ ਗੀਤ ਗਾਉਂਦੀਆਂ ਤੇ ਭਵਾਲੀ ਜੀ ਦਿੰਦੀਆਂ, ਜਿਵੇਂ ਉਹ ਭਵਾਂਟਣੀ ਜੀ ਦਿੰਦੇ ਆ ਘੁੰਮ ਕਰਕੇ।
ਸਭ ਬਾਜੇ ਅਰ ਹਾਥਨ ਤਾਲ।
ਵਾਜੇ ਵੱਜਦੇ ਆ, ਕੁਝ ਹੱਥਾਂ ਦੇ ਤਾਲ ਵੱਜ ਰਹੇ, ਤਾੜੀਆਂ ਮਾਰਦੇ ਹਨ।
ਗਨ ਪਾਇਨ ਕੇ ਘੁੰਗਰੂ ਨਾਲ।
ਤੇ ਉਹਨਾਂ ਕਲੀਵਾਂ ਨੇ ਨਾ ਪੈਰਾਂ 'ਚ ਘੁੰਗਰੂ ਜੇ ਬੰਨੇ ਹੋਏ, ਘੁੰਗਰੂ ਵੀ ਪੈਰ ਉਸ ਤਰ੍ਹਾਂ ਰੱਖਦੇ ਜਿਹਦੇ ਨਾਲ ਘੁੰਗਰੂ ਵੀ ਤਾਲ ਦੇ ਸਹਿਤ ਖੜਕਦੇ ਐ।
ਅੰਗ ਚਲਾਵਹਿ ਤਾਲ ਮਿਲਾਏ।
ਤੇ ਆਪਦੇ ਸਰੀਰ ਦੇ ਅੰਗ ਪੈਰ ਹੱਥ ਵੀ ਉਸੇ ਤਰ੍ਹਾਂ ਹੀ ਚਲਾਉਂਦੇ ਜਿਹਦੇ ਨਾਲ ਤਾਲ ਮਿਲਦੀ ਹੈ।
ਗਾਵਹਿ ਨਾਚਹਿ ਰਾਚਹਿ ਚਾਏ।
ਇਸ ਤਰ੍ਹਾਂ ਮਾਤਾ ਜੀ ਦੇ ਵਿਹੜੇ ਵਿੱਚ ਨੱਚਦੇ ਐ, ਗਾਉਂਦੇ, ਭਾਵ ਜਿਵੇਂ ਉਹਨਾਂ ਦਾ ਸੁਭਾਅ ਹੁੰਦਾ ਨਾ ਕਿੰਨਰਾਂ ਦਾ, ਮਹੰਤਾਂ ਦਾ, ਉਹ ਸਾਰੀ ਕਿਰਿਆ ਕਰ ਰਹੇ ਹਨ।
ਇਸ ਪ੍ਰਕਾਰ ਗਤ ਸੁੰਦਰ ਕਰੈ।
ਕਵੀ ਰਾਜ ਕਹਿੰਦੇ ਇਸ ਪ੍ਰਕਾਰ ਬਹੁਤ ਭਾਰੀ ਸੁੰਦਰਤਾ ਜਿਹੜੀ ਹੈ ਨਾ, ਉਹ ਚਾਲ ਢਾਲ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ, ਗੁਰੂ ਤੇਗ ਬਹਾਦਰ ਸਾਹਿਬ ਦੇ ਘਰ ਹੋ ਰਹੀ ਹੈ।
ਅਚਰਜ ਦੇਹੀ ਸਭਿਨ ਮਨ ਹਰੈ।
ਸਾਰਿਆਂ ਦੇ ਮਨ ਮੋਹ ਲੈ, ਕਿਉਂਕਿ ਉਹ ਕਿਹੜਾ ਆਮ ਸਧਾਰਨ ਇੱਥੋਂ ਮਹੰਤ ਸਨ, ਖੁਸਰੇ ਸਨਗੇ, ਉਹ ਤਾਂ ਦੇਵਤਿਆਂ ਦੀਆਂ ਦੇਵੀਆਂ ਸਨਗੀਆਂ, ਫਿਰ ਉਹ ਦੇਵੀਆਂ ਤਾਂ ਦੇਵੀਆਂ ਹੀ ਐ। ਇਸ ਕਰਕੇ ਸਾਰਿਆਂ ਦੇ ਮਨ ਮੋਹੇ ਗਏ ਐ। ਐਸਾ ਚਾਲ ਢਾਲ ਐਸੇ ਕੌਤਕ ਕੀਤੇ ਹਨ।
ਸ੍ਰੀ ਗੁਰ ਕੇ ਮੰਦਰ ਬਰ ਪੌਰ।
ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਦਰਵਾਜ਼ੇ ਉੱਪਰ, ਘਰ ਜਿਹੜਾ ਬਾਹਰਲਾ ਡਿਉਢੀ ਹੈ ਨਾ ਦਰਸ਼ਨੀ, ਉਸ ਦਰਵਾਜ਼ੇ ਉੱਪਰ
ਭਈ ਭੀਰ ਥਿਤ ਲਹੈ ਨ ਠੌਰ।
ਬਾਲਕ ਦੇ ਦਰਸ਼ਨ ਕਰਨ ਵਾਸਤੇ ਥਾਂ ਨਹੀਂ ਮਿਲਦਾ, ਹੁਣ ਦਰਵਾਜ਼ੇ 'ਚ ਭੀੜ ਪੈ ਗਈ ਹੈ। ਬਹੁਤ ਦੂਰ ਤੱਕ ਸੰਗਤਾਂ ਜਿਹੜੀਆਂ, ਪਟਨਾ ਸਾਹਿਬ ਸ਼ਹਿਰ ਬੜਾ ਵੱਡਾ ਹੈ ਤੇ ਸਾਰਾ ਪਟਨਾ ਸਾਹਿਬ ਹੀ ਮਹਾਰਾਜ ਬਾਲਕ ਦੇ ਦਰਸ਼ਨ ਕਰਨ ਆਇਆ ਹੈ।
ਗੰਧਰਵ ਗਾਵਹਿ ਮਾਨੁਖ ਦੰਭਾ।
ਜਿਹੜੇ ਸਵਰਗ ਦੇ ਰਾਗੀ ਹੈ ਨਾ, ਉਹ ਮਨੁੱਖਾ ਸਰੀਰ ਧਾਰ ਕੇ ਤੇ ਕੀਰਤਨ ਕਰ ਰਹੇ ਆ, ਵੀ ਆ ਉਹ ਆਮ ਮਨੁੱਖ ਨਹੀਂ, ਸਵਰਗ ਦੇ ਦੇਵਤੇ ਦੇਵੀਆਂ ਗੁਰੂ ਕਲਗੀਧਰ ਸਾਹਿਬ ਦੇ ਦਰਸ਼ਨ ਕਰਨ ਪਹੁੰਚੇ ਹੈ ਤੇ ਨਾਲ ਨਾਲ ਮਹਾਰਾਜ ਦੇ ਸ਼ਬਦ ਕੀਰਤਨ ਕਰਦੇ ਹਨ।
ਸੋਨਪੁਰ ਵਾਸਨ ਹੋਤ ਅਚੰਭਾ।
ਜਦੋਂ ਨਗਰ ਵਾਲੇ ਸੁਣਦੇ ਆ ਨਾ ਪਟਨਾ ਸਾਹਿਬ ਵਾਲੇ ਕੀਰਤਨ, ਵੀ ਅੱਗੇ ਤਾਂ ਕਦੀ ਐਸਾ ਕੀਰਤਨ ਸੁਣਿਆ ਨਹੀਂ, ਤਾਂ ਉਹਨਾਂ ਦੇ ਮੁਖੋਂ ਗੰਧਰਵ ਰਾਗੀਆਂ ਦੇ ਕੀਰਤਨ ਸੁਣ ਸੁਣ ਕੇ ਬੜਾ ਪ੍ਰਸੰਨ ਹੁੰਦੇ ਆ।
ਇਹ ਗਾਵੈ ਨਾਚਨ ਮੁਦਕਾਰੀ।
ਕਹਿੰਦੇ ਬਈ ਇਹ ਕੈਸਾ ਗਾਉਣਾ ਨੱਚ ਹੈ, ਵੀ ਭਾਵ ਵੀ ਐਸੀ ਨਿਰਤਕਾਰੀ ਕਰਦੇ, ਐਸਾ ਗਾਉਂਦੇ ਆ ਰਾਗੀ ਸਿੱਖ ਜਿਹੜੇ ਆ, ਵੀ ਬੜਾ ਭਾਰੀ ਆਨੰਦ ਪ੍ਰਾਪਤ ਹੋ ਰਿਹਾ ਹੈ।
ਸੁਨਿਓ ਨ ਦੇਖਿਓ ਕਬਹੁ ਅਗਾਰੀ।
ਨਾ ਤਾਂ ਕਦੀ ਇਹੋ ਜਿਹਾ ਕਿੰਨਰ ਵੇਖਿਆ, ਮਹੰਤ ਵੇਖੇ ਕਦੇ, ਤੇ ਨਾ ਹੀ ਜਿਹੜੇ ਪਰੇ ਮਹਾਰਾਜ ਦੀ ਹਜ਼ੂਰੀ 'ਚ ਕੀਰਤਨ ਕਰ ਰਹੇ ਆ ਜਿੱਥੇ ਬਾਲਕ ਦਾ ਜਨਮ ਹੋਇਆ, ਕਿਉਂਕਿ ਇਹ ਦਰਵਾਜ਼ੇ ਤੇ ਨੱਚ ਰਹੇ ਆ, ਕੀਰਤਨ ਅੰਦਰ ਹੋ ਰਿਹਾ ਜਿੱਥੇ ਬਾਲਕ ਦਾ ਜਨਮ ਹੋਇਆ। ਵੀ ਨਾ ਤਾਂ ਇਹੋ ਜਿਹੇ ਕਦੇ ਰਾਗੀ ਵੇਖੇ ਆ ਤੇ ਨਾ ਹੀ ਇਹੋ ਜਿਹੇ ਕਲੀਬ ਵੇਖੇ ਹਨ।
ਇਹ ਗਨ ਬਸਹਿ ਕੌਣ ਸੇ ਦੇਸ।
ਵੀ ਇਹ ਕਿੱਥੋਂ ਦੇ ਰਹਿਣ ਵਾਲੇ, ਅੱਗੇ ਤਾਂ ਆਪਣੇ ਪਟਨਾ ਸਾਹਿਬ ਵਿੱਚ ਕਦੇ ਵੇਖੇ ਨਹੀਂ, ਇਹ ਕਿਹੜੇ ਦੇਸ਼ ਤੋਂ ਆਏ ਹੋਏ ਹਨ।
ਨਏ ਰੂਪ ਹੈ ਨਏ ਸੁਬੇਸ।
ਵੀ ਨਵਾਂ ਹੀ ਰੂਪ ਇਹਨਾਂ ਦਾ, ਪਹਿਲਾਂ ਵੇਖੇ ਨਹੀਂ, ਇੰਨਾ ਸੋਹਣਾ ਸਰੂਪ ਫਿਰ ਕਿਸੇ ਹੋਰ ਦਾ ਹੈ ਨਹੀਂ, ਤੇ ਨਾ ਹੀ ਇਹੋ ਜਿਹੇ ਕਦੇ ਲੀੜੇ ਕੱਪੜੇ ਕਿਸੇ ਦੇ ਪਾਏ ਵੇਖੇ।
ਪਟਨਾ ਸਾਹਿਬ ਦੀ ਸੰਗਤ ਇਹਨਾਂ ਵੱਲ ਵੇਖ ਵੇਖ ਕੇ ਤੇ ਬੜਾ ਭਾਰੀ ਹੈਰਾਨ ਹੁੰਦੀ ਗੱਲਾਂ ਕਰਦੇ ਹਨ।
ਸੁਨ ਕੈ ਰਾਗ ਸ਼ਕਤ ਨਹਿ ਰਹੀ।
ਪਰ ਸ਼ਕਤੀ ਰਾਗ ਜਦੋਂ ਕੀਰਤਨ ਕੀਤਾ ਨਾ ਇਹਨਾਂ ਰਾਗੀਆਂ ਨੇ, ਕਿਉਂ ਸਵਰਗ ਦੇ ਸਨਗੇ ਸੱਚਖੰਡ ਦੇ ਰਾਗੀ, ਉਹ ਜਦੋਂ ਕੀਰਤਨ ਕੀਤਾ ਤੇ ਪਟਨਾ ਸਾਹਿਬ ਦੇ ਕਿਸੇ ਸਿੱਖ 'ਚ ਸ਼ਕਤੀ ਨਾ ਰਹਿ ਗਈ ਵੀ ਉੱਠ ਕੇ ਪੁੱਛ ਲਈਏ ਵੀ ਕਿੱਥੋਂ ਆਏ ਜੇ, ਸਾਰਿਆਂ ਦੀਆਂ ਸਮਾਧੀਆਂ ਲੱਗ ਗਈਆਂ ਹਨ।
ਬੂਝਨ ਹਿਤ ਕਿਨਹੋ ਨਾ ਕਿਮ ਕਹੀ।
ਕਿਸੇ ਨੇ ਕੋਈ ਬਚਨ ਨਾ ਕਿਹਾ, ਨੇਤਰ ਬੰਦ ਹੋ ਗਏ ਕੀਰਤਨ ਸੁਣ ਕੇ, ਐਡਾ ਭਾਰੀ ਆਨੰਦ ਵੱਜਿਆ ਹੈ।
ਚਾਰ ਘਟੀ ਲੋ ਕੌਤਕ ਕਰ ਕੈ।
ਚਾਰ ਘੜੀਆਂ ਤੱਕ ਸਾਧ ਸੰਗਤ ਜੀ ਇਹ ਭਾਰੀ ਕੌਤਕ ਹੋਇਆ ਹੈ।
ਪੁਨਹ ਪੌਰ ਪਰ ਮਸਤਕ ਧਰ ਕੈ।
ਫਿਰ ਦਰਵਾਜ਼ੇ ਜਿੱਥੇ ਦਰਸ਼ਨੀ ਡਿਉਢੀ ਉੱਥੇ ਮੱਥੇ ਟੇਕ ਟੇਕ
ਬੰਦਨ ਕਰ ਗਮਨੇ ਨਿਜ ਥਾਈ।
ਉਹ ਨਮਸਕਾਰਾਂ ਕਰ ਕਰਕੇ ਜਿਹੜੇ ਰਾਗੀ ਜਿਹੜੇ ਕੋ ਸਵਰਗ ਦੇ ਦੇਵੀਆਂ ਦੇਵਤੇ ਉਹ ਸਾਰੇ ਆਪੋ ਆਪਣੀਆਂ ਪੁਰੀਆਂ ਵਿੱਚ ਮੁੜ ਗਏ ਹਨ।
ਨਹਿ ਕਿਸਹੂ ਤੇ ਜਾਣੇ ਜਾਏ।
ਕਿਸੇ ਤੋਂ ਜਾਣਿਆ ਹੀ ਨਹੀਂ ਗਿਆ ਵੀ ਕੌਣ ਆਇਆ ਤੇ ਕਿੱਥੋਂ ਆਏ, ਕਿੱਧਰ ਚਲੇ ਗਏ ਹਨ।
ਰੰਗ ਰੰਗ ਕੇ ਫੂਲ ਬਿਸਾਲਾ।
ਉਧਰ ਪਟਨਾ ਸਾਹਿਬ ਦੀ ਸੰਗਤ ਮਾਈਆਂ ਫਿਰ ਫੁੱਲ ਗੁੰਦਣ ਲੱਗ ਪਈਆਂ ਵੀ ਦਿਨ ਚੜ੍ਹਨ ਵਾਲਾ ਤੇ ਰੰਗਾਂ ਬਰੰਗਾਂ ਦੇ ਭਾਰੀ ਫੁੱਲ ਗੁੰਦੇ ਗਏ ਹਨ।
ਗੂੰਦ ਗੂੰਦ ਕਰ ਦੀਰਘ ਮਾਲਾ।
ਗੁੰਦ ਗੁੰਦ ਕੇ ਫੁੱਲ ਸੰਗਤ ਨੇ ਲੰਮੀਆਂ ਲੰਮੀਆਂ ਮਾਲਾ ਬਣਾ ਲਈਆਂ ਹਨ।
ਸੁਨ ਸੁਨ ਆਵਹਿ ਮਾਲਾਕਾਰ।
ਸੁਣ ਸੁਣ ਕੇ ਜਿਹੜੇ ਮਾਲੀ ਆ ਮਾਲਾ ਬਣਾਉਣ ਵਾਲੇ ਉਹ ਫੁੱਲ ਲੈ ਲੈ ਕੇ ਆਉਂਦੇ ਹਨ।
ਬੰਦਹ ਸਤਿਗੁਰ ਕੇ ਦਰਬਾਰ।
ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਡਿਉਢੀ ਵਿੱਚ ਸਾਰਾ ਦਰਬਾਰ ਜਿਹੜਾ ਪਟਨਾ ਸਾਹਿਬ ਦਾ, ਉਹ ਸਾਰੇ ਗੁਰੂ ਘਰ ਦੇ ਵਿੱਚ ਸਾਰੇ ਪਾਸੇ ਫੁੱਲਾਂ ਦੀਆਂ ਮਾਲਾ ਲਾ ਲਾ ਕੇ ਤੇ ਬੜੀਆਂ ਲੜੀਆਂ ਲਾ ਦਿੱਤੀਆਂ। ਸੋਹਣੀ ਹਵੇਲੀ ਮਹਾਰਾਜ ਦੀ ਸਜਾ ਦਿੱਤੀ ਗਈ ਹੈ।
ਧਨ ਇਨਾਮ ਕੋ ਲੈ ਲੈ ਜਾਹੀ।
ਤੇ ਧਨ ਲੈ ਲੈ ਕੇ ਇਨਾਮ ਲੈ ਲੈ ਕੇ ਸਭ ਜਾਂਦੇ ਐ।
ਫੂਲਨ ਮਾਲਾ ਦਰ ਲਰਕਾਹੀ।
ਦਰਸ਼ਨੀ ਡਿਉਢੀ ਉੱਪਰ ਵੀ ਬੜੀ ਭਾਰੀ ਫੁੱਲਾਂ ਦੀਆਂ ਮਾਲਾ ਲਟਕ ਰਹੀਆਂ ਹਨ।
ਅਤ ਉਤਸਵ ਸੰਗਤ ਮਹਿ ਹੋਵਾ।
ਸਾਰੇ ਗੁਰੂ ਕੀਆਂ ਸੰਗਤਾਂ ਵਿੱਚ ਬੜਾ ਭਾਰੀ ਚਾਅ ਖੇੜਾ ਹੋ ਰਿਹਾ ਹੈ।
ਸਭਿਨ ਆਏ ਗੁਰ ਘਰ ਕੋ ਜੋਵਾ।
ਜਦੋਂ ਫੁੱਲਾਂ ਲੱਗੇ ਤੇ ਦੂਰੋਂ ਹਵੇਲੀ ਸਜਦੀ ਜਿਵੇਂ ਨਵੀਂ ਵਿਆਹੀ ਦੁਲਹਨ ਸਜੀ ਹੁੰਦੀ ਹੈ। ਤੋ ਕਵੀ ਰਾਜ ਕਹਿੰਦੇ ਵੀ ਸਾਰੇ ਲੋਕ ਇਲਾਕੇ ਦੇ ਪਟਨਾ ਸਾਹਿਬ ਦੇ ਗੁਰੂ ਕੇ ਹਵੇਲੀ ਨੂੰ, ਗੁਰੂ ਕੇ ਦਰਬਾਰ ਨੂੰ ਵੇਖਣ ਪਹੁੰਚਦੇ ਹਨ।
ਜਸ ਜਸ ਮਨਸਾ ਧਰ ਕਰ ਆਏ।
ਤੇ ਵੇਖੋ ਵੀ ਮਹਾਰਾਜ ਦਸਵੇਂ ਪਾਤਸ਼ਾਹ ਨੇ ਜਦੋਂ ਅਵਤਾਰ ਧਾਰ ਲਿਆ ਨਾ, ਫਿਰ ਘਰੋਂ ਜਦੋਂ ਕੋ ਤੁਰ ਪਿਆ ਸੀਗਾ ਵੀ ਮੈਂ ਬੱਚੇ ਦੇ ਦਰਸ਼ਨ ਕਰਕੇ ਆਵਾਂ ਵੀ ਮਹਾਰਾਜ ਦਾ ਸਾਹਿਬਜ਼ਾਦਾ ਕਿਹੋ ਜਿਹਾ, ਕਹਿੰਦੇ ਜਦੋਂ ਜਦੋਂ ਜਿਹੜਾ ਵੀ ਘਰੋਂ ਜਦੋਂ ਹੀ ਉਹਨੇ ਪੈਰੋਂ ਜੋੜਾ ਲਾਹ ਕੇ ਜਿਹੜਾ ਵੀ ਘਰੋਂ ਤੁਰ ਪਿਆ ਵੀ ਮੈਂ ਮਹਾਰਾਜ ਦੇ ਦਰਸ਼ਨ ਕਰਨ ਜਾਣੇ ਆ ਬਾਲਕ ਦੇ, ਦਸਵੇਂ ਪਾਤਸ਼ਾਹ ਦੇ, ਉਹ ਜਿਹੜਾ ਵੀ ਕਹਿੰਦੇ ਘਰੋਂ ਤੁਰਦਾ ਹੀ ਗਿਆ ਬਸ ਤੇ ਮਹਾਰਾਜ ਦੇ ਘਰ ਵਾਲੇ ਪਾਸੇ ਨੂੰ ਮੂੰਹ ਕੀਤਾ ਹੈ।
ਤਸ ਤਸ ਮਨਹੁ ਕਾਮਨਾ ਪਾਈ।
ਉਹਦੀ ਜਿਹੜੀ ਮਨੋਕਾਮਨਾ ਭਾਵਨਾ ਸੀ ਉਹ ਘਰੋਂ ਤੁਰਦੇ ਹੀ ਪੂਰੀ ਹੋਣ ਲੱਗ ਪਈ ਵੀ ਦਸਵੇਂ ਪਾਤਸ਼ਾਹ ਦਾ ਐਡਾ ਪ੍ਰਤਾਪ ਹੈ, ਵੀ ਮਹਾਰਾਜ ਦੇ ਵੱਲ ਮੂੰਹ ਹੀ ਕੀਤਾ ਤੇ ਝੱਟ ਹੀ ਮਨੋਕਾਮਨਾ ਭਾਵਨਾ ਸਭ ਪੂਰੀਆਂ ਹੋਣ ਲੱਗ ਪਈਆਂ ਹਨ।
ਤਬ ਹੈ ਜੋਤਸੀ ਲੀਨ ਬੁਲਾਏ।
ਫਿਰ ਸਾਧ ਸੰਗਤ ਜੀ, ਫਿਰ ਜਿਵੇਂ ਉਦੋਂ ਦੀ ਮਰਿਆਦਾ ਸੀ, ਮਾਮਾ ਕਿਰਪਾਲ ਚੰਦ ਜੀ ਦੀ ਜ਼ਿੰਮੇਵਾਰੀ ਮਹਾਰਾਜ ਲਾ ਕੇ ਗਏ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ। ਤੇ ਜਿਹੜਾ ਕੋਈ ਪੰਡਿਤ ਹੁੰਦਾ ਉਹ ਕੋਈ ਪੰਡਿਤ ਵਿਦਵਾਨ ਮਾਮਾ ਕਿਰਪਾਲ ਚੰਦ ਨੇ ਸੱਦਿਆ ਹੈ।
ਜਨਮ ਮਹੂਰਤ ਖਬਰ ਬਤਾਏ।
ਤੇ ਉਹ ਫਿਰ ਉਹਨੇ ਪੁੱਛਿਆ ਵੀ ਕਦੋਂ ਜਨਮਿਆ ਬਾਲਕ, ਕਿਉਂਕਿ ਉਦੋਂ ਪੱਤਰੀ, ਹੁਣ ਜਿਵੇਂ ਜਨਮ ਸਰਟੀਫਿਕੇਟ ਨੂੰ ਲੋਕੀ ਹੋਰ ਗੱਲ ਲੈ ਲੈਂਦੇ ਆ ਵੀ ਜੀ ਪੱਤਰੀ, ਕਿਉਂਕਿ ਉਦੋਂ ਹੁਣ ਕਿਹੜਾ ਕੋਈ ਜਨਮ ਸਰਟੀਫਿਕੇਟ ਸਨ, ਉਦੋਂ ਪੱਤਰੀਆਂ ਹੀ ਬਣਦੀਆਂ ਸੀ ਵੀ ਤਰੀਕ ਥਿਤ ਲਿਖ ਦੇਣੀ ਵੀ ਇੰਨੀ ਤਰੀਕ ਨੂੰ ਬਾਲਕ ਦਾ ਜਨਮ ਹੋਇਆ, ਯਾਦ ਰਹਿ ਜਾਂਦੀ ਵੀ ਉਹ ਕਦੋਂ ਜਨਮਿਆ। ਤੇ ਟਾਈਮ ਪੀਸ ਵੀ ਨਹੀਂ ਸਨ, ਕੋਈ ਤਰੀਕਾਂ ਵੀ ਇਹੋ ਜਿਹੀਆਂ ਥਿੱਤਾਂ ਹੀ ਸਨ ਗੀਆਂ। ਤੇ ਉਹ ਬਾਬਾ ਮਾਮਾ ਕਿਰਪਾਲ ਚੰਦ ਨੂੰ ਉਹਨੇ ਪੁੱਛਿਆ ਆ ਕੇ ਪੰਡਤ ਨੇ ਵੀ ਕਦੋਂ ਦਾ ਜਨਮਿਆ ਬੱਚਾ, ਵੀ ਕਿੰਨਾ ਕੁ ਸਮਾਂ ਸੀ ਜਦੋਂ ਬਾਲਕ ਨੇ ਅਵਤਾਰ ਧਾਰਿਆ। ਤੇ ਕਿਰਪਾਲ ਚੰਦ ਜੀ ਨੇ ਫਿਰ ਸਾਰੀ ਗੱਲ ਦੱਸੀ ਵੀ ਮਹਾਰਾਜ ਇੰਨਾ ਕੁ ਸਮਾਂ ਸੀ ਜਿਵੇਂ ਕੋ ਪਹਿਰ ਰਾਤ ਰਹਿੰਦਿਆਂ ਬਾਲਕ ਨੇ ਜਨਮ ਧਾਰਿਆ ਹੈ।
ਲਗਨ ਮਹੂਰ ਉੱਤਮ ਜੋਵਾ।
ਤੇ ਜਦੋਂ ਫਿਰ ਉਹ ਪੰਡਤ ਨੇ ਮਹੂਰਤ ਵੇਖਿਆ, ਸਮਾਂ ਵੇਖਿਆ, ਉਹ ਕੁੰਡਲੀ ਜੀ ਕੱਢ ਕੇ ਆਪਦੀ, ਤੇ ਬੜਾ ਸ਼੍ਰੇਸ਼ਟ ਸਮਾਂ ਹੈ ਜੀ।
ਅਧਿਕ ਹਰਖ ਦੈਵਕ ਉਰ ਹੋਵਾ।
ਤੇ ਬਾਹਮਣ ਦੇ ਮਨ ਵਿੱਚ ਬੜਾ ਪ੍ਰਸੰਨਤਾ, ਪੰਡਤ ਬੜਾ ਖੁਸ਼ ਹੋਇਆ ਵੀ ਇਹੋ ਜਿਹਾ ਮਹੂਰਤ ਬਹੁਤ ਘੱਟ ਲੋਕਾਂ ਦਾ ਹੁੰਦਾ ਹੈ।
ਉੱਤਮ ਜੋਗ ਪਰਿਓ ਇਨ ਐਸੋ।
ਤੇ ਕਿਰਪਾਲ ਚੰਦ ਨੂੰ ਕਿਹਾ ਪੰਡਤ, ਕਹਿੰਦਾ ਕਹਿੰਦਾ ਕਿ ਮਹਾਰਾਜ ਵੇਖੋ ਉੱਤਮ ਜੋਗ ਹੈ, ਭਾਵ ਬੜਾ ਜੋਗ ਬਣਿਆ, ਬੜਾ ਜੋੜ ਬਣਿਆ ਜਦੋਂ ਇਸ ਬਾਲਕ ਨੇ ਅਵਤਾਰ ਧਾਰਿਆ ਹੈ।
ਆਗੇ ਕਿਸ ਕੋ ਭਇਓ ਨ ਜੈਸੋ।
ਵੀ ਅੱਜ ਤੱਕ ਕਦੇ ਵੀ ਐਸੇ ਐਸੇ ਮਤਲਬ ਕਿ ਲਗਨ ਸ਼ਗਨ ਵਿੱਚ ਕੋਈ ਬੱਚਾ ਜੰਮਿਆ ਨਹੀਂ ਅੱਜ ਤੱਕ, ਇਹੋ ਜਿਹਾ ਕਦੇ ਵੀ ਕਿਸੇ ਦਾ ਲਗਨ ਸ਼ਗਨ ਨਹੀਂ ਹੋਇਆ ਹੈ।
ਬਹੁਤੇ ਲੋਕਨ ਕਸ਼ਟ ਨਿਵਾਰ ਹੈ।
ਤੇ ਫਿਰ ਉਹ ਪੰਡਤ ਨਾ ਭਵਿੱਖਬਾਣੀ ਕਰਦਾ ਹੈ, ਟੇਵਾ ਲਾਉਂਦਾ। ਉਹ ਕਹਿੰਦਾ ਹੈ ਕਿ ਜਿਹੜਾ ਤੁਹਾਡੇ ਘਰ ਬਾਲਕ ਜੰਮਿਆ ਨਾ, ਇਹ ਇਹਦਾ ਲਗਨ ਸਾ ਦੱਸਦੇ ਆ ਵੀ ਇਹਦਾ ਮੱਥਾ ਦੱਸਦਾ ਹੈ, ਦੇਹਲੀਆਂ ਦੱਸਦੀਆਂ, ਚਰਨ ਦੱਸਦੇ ਆ, ਸਰੀਰ ਜਿਵੇਂ ਕਿਉਂਕਿ ਲੰਮੀਆਂ ਲੰਮੀਆਂ ਗੋਡਿਆਂ ਤੋਂ ਬਾਹਾਂ, ਚੌੜਾ ਮੱਥਾ, ਚੌੜੀ ਛਾਤੀ, ਸੇਲੀਆਂ ਕਮਾਨ ਵਾਂਗੂ ਤਣੀਆਂ ਹੋਈਆਂ, ਸੁੰਦਰ ਸਰੂਪ ਹੈ, ਗੋਲ ਮੁੱਖ ਹੈ, ਮੋਟੇ ਮੋਟੇ ਨੇਤਰੇ ਹੈ। ਉਹ ਫਿਰ ਜਦੋਂ ਸਾਰਾ ਸਰੂਪ ਵੇਖਿਆ ਤੇ ਅਵਤਾਰ ਹੋਣ ਦਾ ਸਮਾਂ ਵੇਖਿਆ, ਇਹ ਪੰਡਤ ਕਹਿੰਦਾ ਬਈ ਜਦੋਂ ਇਹ ਅਵਤਾਰ ਧਾਰਿਆ ਬੱਚੇ ਨੇ, ਉਹ ਸ਼ੁਭ ਸਮਾਂ ਦੱਸਦਾ ਹੈ, ਹੇ ਕਿਰਪਾਲ ਚੰਦ ਜੀ, ਇਹ ਬੜਿਆਂ ਜੀਵਾਂ ਦੇ ਦੁੱਖ ਦੂਰ ਕਰਿਆ ਕਰਨਗੇ।
ਅਖਿਲ ਜਗਤ ਮਹਿ ਸੁ ਜਸ ਬਿਥਾਰਹਿ।
ਤੇ ਇਸ ਬਾਲਕ ਦਾ ਜਿਹੜਾ ਜਸ ਸੋਭਾ ਉਹ ਸਾਰੇ ਸੰਸਾਰ ਵਿੱਚ ਪ੍ਰਗਟ ਹੋਵੇ, ਕੋਈ ਥਾਂ ਨਹੀਂ ਹੋਏਗੀ ਜਿਹੜਾ ਇਸ ਬੱਚੇ ਦੇ ਨਾਂ ਤੋਂ ਜਾਣੂ ਨਾ ਹੋਵੇਗੀ।
ਚਾਰ ਪਦਾਰਥ ਕਰ ਤਲ ਹੋਏ।
ਤੇ ਇਹ ਐਸਾ ਪ੍ਰਤਾਪੀ ਪੁਰਖ ਹੋਵੇਗਾ ਵੀ ਚਾਰ ਪਦਾਰਥ ਜਿਹੜੇ ਹੁੰਦੇ ਧਰਮ, ਅਰਥ, ਕਾਮ ਤੇ ਮੁਕਤੀ, ਇਹਦੇ ਹੱਥ ਤੇ ਹੀ ਪਏ ਰਿਹਾ ਕਰਨਗੇ, ਜਦੋਂ ਮਰਜ਼ੀ ਜਿਸੇ ਕਿਸੇ ਨੂੰ ਦੇ ਸਕਦੇ ਹਨ।
ਪਗ ਪੰਕਜ ਪੂਜਹਿ ਸਭ ਕੋਏ।
ਇਹਨਾਂ ਦੇ ਚਰਨ ਕਮਲਾਂ ਨੂੰ ਸਾਰਾ ਸੰਸਾਰ, ਹਿੰਦੂ, ਮੁਸਲਮਾਨ, ਜੈਨੀ, ਬੋਧੀ ਸਾਰੇ ਇਹਨਾਂ ਦੇ ਚਰਨ ਪੂਜਿਆ ਕਰਨਗੇ।
ਸਰਬੋਤਮ ਗੁਣ ਲਗਨ ਮਝਾਰ।
ਇਹਨਾਂ ਦੇ ਲਗਨ ਜਿਹੜੇ ਨਾ ਉਹ ਦੱਸਦੇ, ਇਹਨਾਂ ਦੀ ਲਗਨ ਦੱਸਦੀ ਹੈ ਵੀ ਗੁਣ ਬੜੇ ਉੱਤਮ ਹੈ, ਇਹਨਾਂ ਵਿੱਚ ਭਾਰੀ ਗੁਣ ਹੋਇਆ ਕਰਨਗੇ।
ਇਕ ਚਿੰਤਾ ਮੁਝ ਹਿਰਦੇ ਉਦਾਰ।
ਪਰ ਹੇ ਕਿਰਪਾਲ ਚੰਦ ਜੀ, ਇਹ ਤਾਂ ਠੀਕ ਹੈ, ਪਰ ਨਾਲ ਕੁਝ ਹੋਰ ਦਿਸ ਰਿਹਾ ਹੈ, ਉਹ ਮੇਰੇ ਮਨ ਵਿੱਚ ਇੱਕ ਚਿੰਤਾ ਪੈ ਰਹੀ ਹੈ।
ਹੇ ਕਿਰਪਾਲ ਸੁਨ ਸੋ ਬਿਦ ਐਸੀ।
ਉਹ ਚਿੰਤਾ ਕੀ ਹੈ ਕਿਰਪਾਲ ਚੰਦ ਜੀ, ਸੁਣੋ ਮੈਂ ਤੁਹਾਨੂੰ ਦੱਸਦਾ ਹਾਂ।
ਅਸਮੰਜਸ ਹੋਏ ਸਕ ਹੈ ਕੈਸੀ।
ਵੀ ਉਹ ਹੁਣ ਗੱਲ ਅਣਬਣ ਜੀ ਬਣਦੀ ਵੀ ਇਹਨਾਂ ਦੇ ਲਗਨ ਕੁਝ ਹੋਰ ਕਹਿੰਦੇ ਆ, ਪਰ ਉਹ ਗੱਲ ਬਣਨੀ ਹੁਣ ਸਮਝ ਨਹੀਂ ਪੈਂਦੀ ਵੀ ਜੋ ਕੁਝ ਮੈਨੂੰ ਪਤਾ ਲੱਗ ਰਿਹਾ ਉਹ ਬਣ ਕਿਵੇਂ ਸਕਦਾ ਐਡਾ ਕੁਝ, ਉਹ ਕੌਤਕ ਬਣਨਾ ਔਖਾ ਹੈ ਵੀ ਉਹ ਜੋ ਦਿਸ ਰਿਹਾ ਉਹ ਹੁਣ ਐਡੀ ਛੇਤੀ ਬਣਨ ਵਾਲਾ ਨਹੀਂ, ਪਰ ਜੋ ਮੈਨੂੰ ਦਿਸ ਰਿਹਾ ਮੈਂ ਤੁਹਾਨੂੰ ਦੱਸ ਰਿਹਾ ਹਾਂ।
ਜੇਤੀ ਬਾਤ ਪ੍ਰਥਮ ਹੈ ਮੈਂ ਕਹੀ।
ਵੀ ਜਿਹੜੀਆਂ ਗੱਲਾਂ ਮੈਂ ਤੁਹਾਨੂੰ ਜਦੋਂ ਪਹਿਲਾਂ ਕਹਿ ਚੁੱਕਾ ਹਾਂ ਵੀ ਬੜੇ ਭਾਰੀ ਪ੍ਰਤਾਪੀ ਹੋਣਗੇ, ਬੜੇ ਦਾਨੀ ਹੋਣਗੇ, ਸੰਸਾਰ ਮੱਥਾ ਟੇਕਿਆ ਕਰੇਗਾ, ਜਿੰਨੀਆਂ ਗੱਲਾਂ ਤੁਹਾਨੂੰ ਆਖੀਆਂ ਹਨ।
ਸੋ ਤੋ ਬਨ ਸਕ ਹੈ ਇਮ ਸਹੀ।
ਉਹ ਗੱਲਾਂ ਤਾਂ ਬਣ ਜਾਣਗੀਆਂ, ਉਹ ਤਾਂ ਸਹੀ ਵੀ ਹੈ, ਕੋਈ ਸ਼ੱਕ ਨਹੀਂ, ਉਹ ਤਾਂ ਸਾਰਾ ਕੁਝ ਬਣ ਸਕਦਾ ਹੈ।
ਸਤਿਗੁਰ ਕੇ ਘਰ ਜਨਮ ਉਦਾਰਾ।
ਕਿਉਂਕਿ ਇਹਨਾਂ ਦਾ ਘਰ ਗੁਰੂ ਤੇਗ ਬਹਾਦਰ ਸਾਹਿਬ ਦੇ ਜਨਮ ਹੋਇਆ ਨਾ, ਇਸ ਕਰਕੇ ਸੰਗਤਾਂ ਨੇ ਇਹਨੂੰ ਮੱਥਾ ਟੇਕਣਾ ਹੀ ਇਹਨਾਂ ਨੂੰ, ਕਿਉਂਕਿ ਗੁਰੂ ਕੇ ਸਾਹਿਬਜ਼ਾਦੇ ਹੈ ਤੇ ਸ਼ਕਤੀ ਵੀ ਹੋਊਗੀ, ਸਾਰਾ ਕੁਝ ਹੋਊਗਾ। ਇਹ ਗੱਲਾਂ ਤਾਂ ਜੋ ਮੈਂ ਆਖੀਆਂ ਇਹ ਤਾਂ ਬਣਨੀਆਂ ਸੰਭਵ ਹਨ ਜੀ, ਹੋ ਸਕਦੀਆਂ ਹਨ।
ਪੂਜਹਿ ਅਰਪਹਿ ਦਰਬ ਅਪਾਰਾ।
ਵੀ ਗੁਰੂ ਕੇ ਸਾਹਿਬਜ਼ਾਦੇ ਹੋਣ ਦੇ ਨਾਤੇ ਬੜੀ ਮਾਇਆ ਚੜਿਆ ਕਰੇਗੀ, ਬੜਾ ਇਹਨਾਂ ਦਾ ਸੰਗਤਾਂ ਪੂਜਾ ਕਰਿਆ ਕਰਨਗੀਆਂ।
ਸੁਜਸ ਆਦ ਹੋਏ ਹੈ ਸਭ ਘਨੇ।
ਤੇ ਵਡਿਆਈ ਆਦਿਕ ਵੀ ਇਹਨਾਂ ਦੀ ਬਹੁਤ ਭਾਰੀ ਹੋਵੇਗੀ।
ਪਰ ਇਕ ਰੀਤ ਅਨਬਨੀ ਬਨੇ।
ਪਰ ਕਿਰਪਾਲ ਚੰਦ ਜੀ, ਮੇਰੇ ਮਨ ਵਿੱਚ ਇੱਕ ਗੱਲ ਹੈ, ਉਹ ਹੁਣ ਮਰਿਆਦਾ ਉਲਟੀ ਜੀ ਬਣ ਰਹੀ ਹੈ, ਹੁਣ ਮੈਂ ਤੁਹਾਨੂੰ ਦੱਸਦਾ ਹਾਂ।
ਜਬ ਸੁਧ ਧਰਹਿ ਓਜ ਸੰਭਾਰਹਿ।
ਉਹ ਗੱਲ ਇਹ ਬਣਦੀ ਪਈ ਵੀ ਜਦੋਂ ਇਹ ਸੰਭਾਲਣਗੇ ਨਾ ਸੁਰਤ ਤੇ ਮਾੜਾ ਮੋਟਾ ਆਪਦੇ ਆਪ ਜੋਗੇ ਹੋਣਗੇ, ਜਿਵੇਂ ਮਾੜਾ ਜਿਹਾ ਵਾਹਵਾ ਸੱਤ ਕੋ ਨੌ ਦਸ ਸਾਲ ਦਾ ਬੱਚਾ, ਇਹ ਜਦੋਂ ਹੀ ਤੁਹਾਡੇ ਸਾਹਿਬ ਘਰ ਜਿਹੜਾ ਸਾਹਿਬਜ਼ਾਦਾ ਹੈ ਜਦੋਂ ਸੁਰਤ ਸੰਭਾਲਣਗੇ।
ਆਯੁਧ ਵਿਦਿਆ ਮਹਿ ਹਿਤ ਧਾਰਹਿ।
ਤੇ ਇਹ ਸ਼ਾਸਤਰ ਦੀ ਬੜੀ ਪ੍ਰੇਮ ਰੱਖਣਗੇ ਵੀ ਸ਼ਾਸਤਰਾਂ ਦਾ ਬੜਾ ਚਾਅ ਇਹਦੇ ਮਨ ਵਿੱਚ ਹੋਵੇਗਾ।
ਜਿਮ ਜਿਮ ਬਹਿਸ ਵੱਡੀ ਹੋਈ ਜਾਈ।
ਫਿਰ ਜਿਵੇਂ ਜਿਵੇਂ ਇਹਨਾਂ ਦੀ ਉਮਰ ਵੱਡੀ ਹੋਈ ਜਾਏਗੀ, ਜਿਵੇਂ ਜਿਵੇਂ ਗੱਭਰੂ ਜਵਾਨ ਹੁੰਦੇ ਜਾਵਣਗੇ,
ਤਿਮ ਤਿਮ ਉਪਜਹਿ ਚਾਏ ਲੜਾਈ।
ਉਵੇਂ ਉਵੇਂ ਇਹਨਾਂ ਦੇ ਮਨ ਵਿੱਚ ਜੰਗ ਕਰਨ ਦਾ ਬੜਾ ਚਾਅ ਉਪਜਿਆ ਕਰੇਗਾ ਵੀ ਇਹ ਜੰਗ ਕਰਨ ਨੂੰ ਬਹੁਤ ਜੰਗ ਵੇਖ ਕੇ ਇਹਨਾਂ ਨੂੰ ਚਾਅ ਚੜ ਜਾਇਆ ਕਰੇਗਾ।
ਘਨੋ ਘੋਰ ਸੰਘਰ ਕਮਸਾਨਾ।
ਫਿਰ ਇਹ ਐਡਾ ਭਾਰੀ ਜੰਗ ਕਰਨਗੇ ਜਿਹੋ ਜਿਹਾ ਜੰਗ ਕਦੇ ਕਿਸੇ ਨੇ ਕੀਤਾ ਨਹੀਂ ਹੋਏਗਾ।
ਭਾਰੀ ਘਮਸਾਨ ਦਾ ਜੰਗ ਮਚਾਇਆ ਕਰਨਗੇ।
ਹਤਹ ਸੱਤਰ ਗਨ ਕੋ ਨਿਜ ਪਾਨਾ।
ਤੇ ਸ਼ਤਰੂਆਂ ਦੇ ਵੱਡੇ ਵੱਡੇ ਦਲਾਂ ਨੂੰ ਆਪਦੇ ਹੱਥਾਂ ਨਾਲ ਮਲ ਕੇ ਰੱਖ ਦਿਆ ਕਰਨਗੇ,
ਜੁਧ ਕਰਨ ਕੋ ਲਗਨ ਵਿਸਾਲ।
ਕਿਉਂਕਿ ਇਹਨਾਂ ਦਾ ਜਿਹੜਾ ਲਗਨ ਹੈ ਉਹ ਯੁੱਧ ਕਰਨ ਦਾ ਹੈ। ਇਹ ਮਹਾਂਬਲੀ ਸੂਰਮੇ ਯੁੱਧ ਕਰਨ ਦੇ ਬੜੇ ਇੱਛਕ ਹੋਵਣਗੇ।
ਜਿਸ ਮਹਿ ਉਤਪਤ ਭਾ ਸੁਭ ਬਾਲ।
ਹੇ ਕਿਰਪਾਲ ਚੰਦ ਜੀ, ਜਿਸ ਲਗਨ ਦੇ ਵਿੱਚ ਬਾਲਕ ਨੇ ਜਨਮ ਲਿਆ ਨਾ, ਸ਼੍ਰੇਸ਼ਟ ਬੱਚੇ ਨੇ, ਇਹ ਜੰਗ ਯੁੱਧ ਇਹ ਸੂਰਮਿਆਂ ਦਾ ਲਗਨ ਹੁੰਦਾ ਹੈ। ਇਸ ਲਗਨ ਵਿੱਚ ਜਿਹੜਾ ਪੈਦਾ ਹੁੰਦਾ ਉਹ ਬੜਾ ਭਾਰੀ ਸੂਰਮਾ ਹੁੰਦਾ, ਪਰ ਕਈ ਯੁੱਗਾਂ ਬਾਅਦ ਹੀ ਕੋਈ ਇਸ ਲਗਨ ਵਿੱਚ ਜਨਮ ਧਾਰਦਾ ਹੈ।
ਲਾਖੋ ਪਰੀ ਖੇਤ ਮਹਿ ਸੋਵੈ।
ਜਿਸ ਕਰਕੇ ਜਦੋਂ ਇਹ ਜੰਗ ਦੇ ਮੈਦਾਨ 'ਚ ਪੈਰ ਪਾਇਆ ਕਰਨਗੇ ਤੇ ਵੱਡੇ ਵੱਡੇ ਸੂਰਮੇ ਲੱਖਾਂ ਹੀ ਇਹਨਾਂ ਦੇ ਪੈਰ ਪਾਉਣ ਨਾਲ ਜੰਗ ਦੇ ਮੈਦਾਨ ਵਿੱਚ ਸਦਾ ਦੀ ਨੀਂਦ ਵਾਸਤੇ ਸੌਂ ਜਾਇਆ ਕਰਨਗੇ।
ਇਸ ਸਿਸ ਕੇ ਘਰ ਅਸ ਰਨ ਹੋਵੈ।
ਵੀ ਇਹਨਾਂ ਦੇ ਹੱਥੋਂ ਇਹੋ ਜਿਹਾ ਜੰਗ ਹੋਵੇਗਾ ਵੀ ਲੱਖਾਂ ਸੂਰਮੇ ਸਦਾ ਦੀ ਨੀਂਦ ਸੌਂ ਜਾਇਆ ਕਰਨਗੇ, ਇਹਨਾਂ ਦੇ ਮਾਰੇ ਦੁਬਾਰਾ ਉੱਠਿਆ ਨਹੀਂ ਕਰਨਗੇ।
ਜੁਧ ਕਰਨ ਕੋ ਸੈਨ ਬਿਸਾਲਾ।
ਇਹਨਾਂ ਦੇ ਪਾਸ ਬੜੀ ਫੌਜ ਹੋਏਗੀ ਜੰਗ ਯੁੱਧ ਕਰਨ ਵਾਸਤੇ ਜੋ,
ਪਾਸ ਨਾ ਪਿਖੀਅਤ ਹੈ ਇਸ ਕਾਲਾ।
ਪਰ ਮੈਨੂੰ ਅਚੰਭਾ ਇਸ ਗੱਲ ਦਾ ਵੀ ਇਹਨਾਂ ਨਾਲ ਤਾਂ ਕੋਈ ਵੀ ਨਹੀਂ ਹੈ, ਨਾ ਗੁਰੂ ਤੇਗ ਬਹਾਦਰ ਸਾਹਿਬ ਬਹੁਤੀ ਫੌਜ ਰੱਖਦੇ। ਵੀ ਮੈਨੂੰ ਇਸੇ ਗੱਲ ਦੀ ਸ਼ੰਕਾ ਹੈ ਵੀ ਫੌਜ ਲਗਨ ਐਸਾ ਵੀ ਜੰਗ ਯੁੱਧ ਕਰਨਗੇ ਫੌਜ ਹੋਏਗੀ, ਪਰ ਹੁਣ ਤਾਂ ਇਕੱਲੇ ਹੀ ਹੈ। ਵੀ ਜਿਵੇਂ ਜੰਗ ਯੁੱਧ ਜਿੱਡਾ ਵੱਡਾ ਦੱਸ ਦੱਸਿਆ ਜਾ ਰਿਹਾ ਉਸ ਹਿਸਾਬ ਨਾਲ ਤਾਂ ਫੌਜ ਹੋਣੀ ਚਾਹੀਦੀ ਹੈ, ਪਰ ਫੌਜ ਇਹਨਾਂ ਦੇ ਪਾਸ ਇਸ ਸਮੇਂ, ਕਿਉਂਕਿ ਬੱਚੇ ਇਕੱਲੇ ਹੀ ਜੰਮੇ ਹੈ, ਫੌਜ ਇਹਨਾਂ ਦੇ ਪਾਸ ਕੋਈ ਹੈ ਨਹੀਂ ਹੈ।
ਮਹਾ ਤੇਜਸੀ ਰਨ ਪ੍ਰਿਯ ਹੋਵੈ।
ਪਰ ਇਹਨਾਂ ਦੇ ਲਗਨ ਦੱਸਦੇ ਪਏ, ਇਹਨਾਂ ਦੇ ਹੱਥ ਦੱਸਦੇ ਪਏ ਹੈ ਵੀ ਬੜੇ ਭਾਰੀ ਤੇਜਸਵੀ ਹੋਣਗੇ, ਤੇਜ ਪ੍ਰਤਾਪ ਵਾਲੇ, ਜੰਗ ਦਾ ਬੜਾ ਪਿਆਰ ਕਰਿਆ ਕਰਨਗੇ।
ਥਿਤ ਰਿਪ ਮਹਿ ਜਿਮ ਥੰਮ ਖਰੋਵੈ।
ਦੁਸ਼ਮਣ ਦੇ ਵਿੱਚ ਪੈਰ ਐਸਾ ਗੱਡਣਗੇ ਜਿਵੇਂ ਥੰਮਲਾ ਨਹੀਂ ਨਾ ਹਿੱਲਦਾ, ਇਸ ਤਰ੍ਹਾਂ ਗੱਡਿਆ ਪੈਰ ਇਹਨਾਂ ਦਾ ਕੋਈ ਪੱਟ ਨਹੀਂ ਸਕਿਆ ਕਰੇਗਾ।
ਚਹੁ ਦਿਸ ਬਿਖੈ ਛਾਏ ਪ੍ਰਤਾਪ।
ਧਰਤੀ ਤੇ ਚਾਰ ਚਫੇਰੇ ਇਹਨਾਂ ਦਾ ਭਾਰੀ ਪ੍ਰਤਾਪ ਛਾ ਜਾਏਗਾ।
ਹੁਕਮ ਕਰਹਿ ਬੜ ਸਤਰਨ ਖਾਪ।
ਤੇ ਵੱਡਾ ਰਾਜ ਭਾਗ ਕਰਨਗੇ, ਇਹਨਾਂ ਦਾ ਹੁਕਮ ਚੱਲਿਆ ਕਰੇਗਾ ਸਾਰੇ ਸੰਸਾਰ ਤੇ, ਵੱਡੇ ਭਾਰੀ ਦੁਸ਼ਮਣਾਂ ਨੂੰ ਨਾਸ਼ ਕਰਨਗੇ।
ਤਬ ਹੋਵਹਿਗੀ ਜੋ ਅਬ ਨਾਹੀ।
ਚਲੋ ਹੁਣ ਤਾਂ ਨਹੀਂ ਹੈ ਕੁਝ ਵੀ, ਪਰ ਉਦੋਂ ਇਹ ਸਾਰੀ ਗੱਲ ਬਣ ਆਵੇਗੀ ਜਦੋਂ ਵੱਡੇ ਹੋਵਣਗੇ।
ਧਰਮ ਸਥਾਪਹਿ ਸਭ ਜਗ ਮਾਹੀ।
ਇਹ ਵੱਡੇ ਹੋ ਕੇ ਸਭ ਸੰਸਾਰ ਵਿੱਚ ਧਰਮ ਦਾ ਬੋਲਬਾਲਾ, ਖਾਲਸਾ ਜੀ ਕੇ ਬੋਲਬਾਲੇ, ਭਾਵ ਧਰਮ ਦਾ ਜੈ ਜੈਕਾਰ ਕਰਾਵਣਗੇ।
ਦੋਹਰਾ। ਹੋਏ ਕਿਰਪਾਲ ਦਾਨੀ ਮਹਾ।
ਇਸ ਤਰ੍ਹਾਂ ਫਿਰ ਉਹ ਬ੍ਰਾਹਮਣ ਦੱਸਦਾ, ਕਹਿੰਦਾ ਕਿਰਪਾਲ ਚੰਦ ਜੀ ਇਹ ਬੜੇ ਕਿਰਪਾਲੂ ਹੋਣਗੇ ਇਹ ਸਾਹਿਬਜ਼ਾਦੇ, ਇਹਨਾਂ ਵਰਗਾ ਦਾਨੀ ਹੋਰ ਕੋਈ ਨਹੀਂ ਹੋਵੇਗਾ, ਸਰਬੰਸ ਤੱਕ ਵਾਰ ਦੇਵਣਗੇ।
ਜੋਧਾ ਧੀਰ ਵਿਸਾਲ।
ਇਹਨਾਂ ਵਰਗਾ ਯੋਧਾ ਕੋਈ ਨਹੀਂ, ਇਹਨਾਂ ਵਰਗਾ ਧੀਰਜ ਕਿਸੇ ਕੋਲ ਹੌਸਲਾ ਨਹੀਂ ਹੋਵੇਗਾ।
ਵਿਦਿਆ ਮਹਿ ਪੰਡਿਤ ਚਤੁਰ।
ਤੇ ਵਿਦਵਾਨਾਂ ਵਿੱਚੋਂ ਸਭ ਤੋਂ ਵੱਡੇ ਭਾਰੀ ਵਿਦਵਾਨ ਹੋਵਣਗੇ ਸਿਆਣੇ।
ਮਹਾ ਬਹੁ ਰਿਪਸਾਲ।
ਲੰਮੀਆਂ ਬਾਹਾਂ ਵਾਲੇ ਬੜੇ ਮਹਾਬਲੀ ਸੂਰਮੇ ਤੇ ਦੁਸ਼ਮਣ ਨੂੰ ਨਾਸ਼ ਕਰਨ ਵਾਲੇ ਹੋਣਗੇ।
ਮਹਾ ਜਿਤਿੰਦਰ ਮਹਾ ਬੁੱਧ।
ਬੜੇ ਭਾਰੀ ਇੰਦਰੀਆਂ ਨੂੰ ਜਿੱਤਣ ਵਾਲੇ ਹੋਣਗੇ। ਮਹਾ ਬੁੱਧ ਕਹੀਏ ਬੜੇ ਬੁੱਧੀਵਾਨ ਵਿਦਵਾਨ ਸਿਆਣੇ ਹੋਵਣਗੇ।
ਹਿਰਦੈ ਗੰਭੀਰ ਬਿਲੰਦ।
ਜਿਨ੍ਹਾਂ ਦਾ ਹਿਰਦਾ ਬਹੁਤ ਭਾਰੀ ਗੰਭੀਰ ਡੂੰਘਾ ਹੋਵੇਗਾ।
ਸਭ ਜਗ ਨਰ ਸਿਰ ਮੌਰ ਹੈ।
ਸਾਰੇ ਸੰਸਾਰ ਦੇ ਜੀਵ ਜਿੰਨੇ ਐ ਉਹਨਾਂ ਸਾਰਿਆਂ ਦੇ ਸ਼੍ਰੋਮਣੀ ਪੂਜਵੇ ਯੋਗ ਹੋਵਣਗੇ।
ਸੋਢ ਬੰਸ ਕੋ ਚੰਦ।
ਤੇ ਸੋਢੀਆਂ ਦੀ ਵੰਸ਼ ਦੇ ਚੰਦ ਹੋਣਗੇ, ਭਾਵ ਸੋਢੀਆਂ ਦੀ ਵੰਸ਼ ਨੂੰ ਚਾਰ ਚੰਨ ਲਾਵਣ ਦੇ ਲਾ ਦੇਵਣਗੇ।
ਚੌਪਈ ਇਤਿਆਦਿਕ ਗੁਣ ਬਹੁਤ ਸੁਨਾਏ।
ਇਸ ਤਰ੍ਹਾਂ ਖਾਲਸਾ ਜੀ ਉਹ ਪੰਡਤ ਨੇ ਮਾਮਾ ਕਿਰਪਾਲ ਚੰਦ ਨੂੰ ਬਾਲਕ ਦੇ ਬੜੇ ਭਾਰੀ ਗੁਣ ਦੱਸਣਾ ਕੀਤੇ ਆ।
ਸਹਿਤ ਕਿਰਪਾਲ ਸਿੱਖਿਆ ਹਰ ਖਾਏ।
ਸੁਣ ਕੇ ਤੇ ਕਿਰਪਾਲ ਚੰਦ ਜੀ ਬੜੇ ਖੁਸ਼ ਹੋਏ। ਜਿਹੜੀਆਂ ਸੰਗਤਾਂ ਸੁਣਦੀਆਂ ਸਨ ਉਹਨਾਂ ਨੂੰ ਬੜਾ ਭਾਰੀ ਚਾਅ ਚੜ੍ਹਿਆ ਹੈ।
ਦਿਓ ਬਿਪਰ ਕੋ ਦਰਬ ਕਨੇਰਾ।
ਉਹ ਬਾਹਮਣ ਨੂੰ ਫਿਰ ਜਿਹੜੀ ਦਕਸ਼ਣਾ ਦੇਣੀ ਹੁੰਦੀ ਉਹ ਖੁੱਲੀ ਮਾਇਆ ਦੇ ਦੇਣਾ ਕੀਤੀ ਹੈ।
ਮੰਗਲ ਉਤਸਵ ਹੋਤ ਬਡੇਰਾ।
ਬੜਾ ਭਾਰੀ ਚਾਅ ਉਤਸ਼ਾਹ ਗੁਰੂ ਕੇ ਘਰ ਵਿੱਚ ਹੋ ਰਿਹਾ ਹੈ।
ਸੰਗਤ ਮਹਾ ਆਨੰਦ ਧਰ ਆਵੈ।
ਜਿਵੇਂ ਜਿਵੇਂ ਹੁਣ ਲਾਗੇ ਦੇ ਪਿੰਡਾਂ 'ਚ ਪਤਾ ਲੱਗ ਜਾਂਦਾ ਲੱਗਦਾ ਜਾਂਦਾ ਹੈ, ਬਹੁਤ ਆਨੰਦ ਧਾਰ ਕੇ ਸੰਗਤਾਂ ਆ ਰਹੀਆਂ ਹਨ।
ਅਨੇਕ ਭਾਂਤ ਭੇਟਨ ਅਰਪਾਵੈ।
ਅਨੇਕਾਂ ਤਰ੍ਹਾਂ ਦੀਆਂ ਪੂਜਾ ਭੇਟਾਵਾਂ ਲੈ ਲੈ ਆਉਂਦੀਆਂ ਹਨ।
ਪਟਨੇ ਪੁਰ ਬਾਸੀ ਸਿੱਖ ਜੇਈ।
ਜਿਹੜੇ ਪਟਨਾ ਸਾਹਿਬ ਦੀ ਸੰਗਤ ਨਾ, ਜਿਹੜੇ ਖਾਸ ਪਟਨਾ ਸਾਹਿਬ ਵਿੱਚ ਸਿੱਖ ਰਹਿੰਦੇ ਆ,
ਪੰਚਾਮ੍ਰਿਤ ਕਰਵਾਵਹਿ ਤੇਈ।
ਉਹ ਪੰਚਮ ਕੜਾਹ ਪ੍ਰਸਾਦ ਦੀ ਦੇਗ ਘਰਾਂ ਚੋਂ ਤਿਆਰ ਕਰ ਕਰ ਲਿਆਉਂਦੇ ਆ।
ਸਹਿਤ ਭਾਰਜਾ ਪਹਿਰ ਸੋ ਅੰਬਰ।
ਆਪਣੀਆਂ ਪਤਨੀਆਂ ਨੂੰ ਨਾਲ ਲੈ ਕੇ, ਬੱਚਿਆਂ ਨੂੰ ਨਾਲ ਲੈ ਕੇ ਸੋਹਣੇ ਕੱਪੜੇ ਐਦਾਂ ਸਜਾ ਸਜਾ ਕੇ ਪਹੁੰਚ ਰਹੇ ਹਨ।
ਜਨ ਘਨ ਛਟਾ ਦਿਪਹਿ ਵਿੱਚ ਅੰਬਰ।
ਕਹਿੰਦੇ ਜਿਵੇਂ ਅੰਬਰ ਅਸਮਾਨ ਦੇ ਵਿੱਚ ਘਟਾ ਦੀਦੀ ਹੈ ਨਾ, ਭਾਵ ਬਦਲੀ ਲਿਸ਼ਕਦੀ ਹੈ ਬੱਦਲਾਂ 'ਚ, ਇਸ ਤਰ੍ਹਾਂ ਸਾਰੇ ਪਟਨਾ ਸਾਹਿਬ ਦਾ ਪ੍ਰਤਾਪ ਹੋ ਰਿਹਾ ਹੈ।
ਉਤਸਵ ਕਰਤ ਸ਼ਬਦ ਕੋ ਗਾਵਤ।
ਸੰਗਤਾਂ ਗੁਰੂ ਕੇ ਸ਼ਬਦ ਗਾਉਂਦੀਆਂ, ਨਾਮ ਸਿਮਰਨ ਕਰਦੀਆਂ ਆ ਰਹੀਆਂ ਹਨ।
ਸ੍ਰੀ ਨਾਨਕ ਕਹਿ ਸੀਸ ਨਿਵਾਵਤ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਕਹਿ ਕਹਿ ਸੰਗਤਾਂ ਮਹਾਰਾਜ ਦੀ ਦਲੀਜ ਦੇ ਉੱਪਰ ਸਿਰ ਨਵਾਉਂਦੀਆਂ, ਮੱਥੇ ਟੇਕਦੀਆਂ ਨੇ।
ਥਿਰਹਿ ਦੁਆਰ ਅਰਦਾਸ ਕਰਾਵਹਿ।
ਕਿਉਂਕਿ ਹੁਣ ਦਰਸ਼ਨ ਤਾਂ ਹੋ ਨਹੀਂ ਰਹੇ ਬੱਚੇ ਦੇ, ਅਜੇ ਜਨਮੇ ਹੈ ਬਾਲਕ, ਤਾਂ ਬਾਹਰੋਂ ਖੜ ਖੜ ਕੇ ਸੰਗਤਾਂ, ਇਕੱਠ ਬਹੁਤ ਹੈ ਤੇ ਦਰਵਾਜ਼ੇ ਤੋਂ ਮੱਥੇ ਟੇਕ ਰਹੇ ਹਨ।
ਧਰਹਿ ਭਾਵਨਾ ਧਰ ਸਿਰ ਲਾਵਹਿ।
ਧਰਤੀ ਤੇ ਮੱਥਾ ਟੇਕਦੇ ਆ, ਬੜੀ ਭਾਵਨਾ ਰੱਖਦੇ ਹਨ।
ਨਗਰ ਵਿਸਾਲ ਸੁਨਹਿ ਨਰ ਜਿਉ ਜਿਉ।
ਸਾਧ ਸੰਗਤ ਜੀ, ਸਾਰਾ ਪਟਨਾ ਸਾਹਿਬ ਤੇ ਸਾਰੇ ਇਲਾਕੇ ਨੂੰ ਜਿਵੇਂ ਜਿਵੇਂ ਸੁਣਿਆ ਪੈਂਦਾ ਹੈ।
ਨਮੋ ਕਰਨ ਕੋ ਪਹੁੰਚਹਿ ਤਿਉ ਤਿਉ।
ਸੰਗਤਾਂ ਤਿਆਰ ਬਰ ਤਿਆਰ ਹੋ ਕੇ ਕੜਾਹ ਪ੍ਰਸਾਦ ਲੈ ਲੈ ਮੱਥਾ ਟੇਕਣ ਆਉਂਦੀਆਂ ਹਨ।
ਇਕ ਅਰਪਹਿ ਇਕ ਜਾਵਹਿ ਲੇਤੀ।
ਇੱਕ ਮਹਾਰਾਜ ਦੇ ਮੱਥਾ ਟੇਕਦੇ ਭੇਟਾ ਅਰਪ ਰਹੇ ਹੈ, ਦੂਜੇ ਕੋ ਕੜਾਹ ਪ੍ਰਸਾਦ ਜਾਂ ਕੋ ਦਾਨ ਦਕਸ਼ਨਾ ਲੈ ਲੈ ਕੇ ਤੇ ਆਪਣੇ ਘਰਾਂ ਨੂੰ ਤੁਰੇ ਜਾਂਦੇ ਐ।
ਸਤਿਗੁਰ ਹੇਤ ਦੇਤ ਹੈ ਕੀਤੇ।
ਇਸ ਤਰ੍ਹਾਂ ਸਾਧ ਸੰਗਤ ਜੀ, ਧੰਨ ਗੁਰੂ ਕਲਗੀਧਰ ਸਾਹਿਬ ਜੀ ਦੇ ਅਵਤਾਰ ਦੀ ਸੋਭਾ ਹੈ ਤੇ ਸਤਿਗੁਰ ਹੇਤ ਦੇਤ ਕਹੈ ਕੇਤੇ।
ਪ੍ਰੇਮ ਕਰਕੇ ਗੁਰੂ ਘਰੋਂ ਜੋ ਵਸਤੂ ਵੀ ਮਿਲਦੀ ਹੈ, ਉਹ ਸੰਗਤਾਂ ਲੈ ਲੈ ਕੇ ਜਾਂਦੀਆਂ ਹਨ।
ਬਰਕ ਧਨਾੜ ਮਿਲੈ ਗਨ ਆਏ।
ਤੇ ਕੁਝ ਗੁਰੂ ਘਰ ਵਾਸਤੇ ਵਸਤੂਆਂ ਪ੍ਰੇਮ ਕਰਕੇ ਲੈ ਲੈ ਕੇ ਆਉਂਦੇ ਆ। ਜਿਹੜੇ ਕੋ ਬਾਣੀ ਹੈ ਪਟਨਾ ਸਾਹਿਬ ਦੇ, ਜਿਹੜੇ ਬੜੇ ਧਨਾੜ ਹੈ, ਮਾਇਆ ਧਾਰੀ ਹੈ, ਉਹ ਵੀ ਪਰਿਵਾਰਾਂ ਸਮੇਤ ਆ ਰਹੇ ਹਨ।
ਅਨਿਕ ਉਪਾਇਨ ਕੋ ਅਰਪਾਈ।
ਉਹ ਬੜੇ ਸੋਨਾ ਚਾਂਦੀ ਮੋਹਰਾਂ ਲੈ ਲੈ ਕੇ ਭੇਟਾ ਮਹਾਰਾਜ ਨੂੰ ਕਰਦੇ ਹਨ।
ਉਰ ਮਹਿ ਧਰਹਿ ਕਾਮ ਨਾ ਪਾਵਹਿ।
ਤੇ ਮਨ ਵਿੱਚ ਜੋ ਭਾਵਨਾ ਕਾਮਨਾ ਕੋਈ ਵੀ ਰੱਖਦਾ ਹੈ ਨਾ, ਉਹਦੀ ਕਾਮਨਾ ਕਾਮਨਾ ਭਾਵਨਾ ਪੂਰੀ ਹੋ ਰਹੀ ਹੈ।
ਆਏ ਜਾਤ ਮਗ ਸੁਜਸ ਅਲਾਵਹਿ।
ਇਸ ਤਰ੍ਹਾਂ ਫਿਰ ਜਦੋਂ ਕੋਈ ਆਉਂਦਾ ਵੀ ਭਾਵੇਂ ਰਸਤੇ ਜਾਂਦਾ ਘਰ ਨੂੰ, ਉਹ ਸਾਰੇ ਆਉਂਦਿਆਂ ਜਾਂਦਿਆਂ ਕੋਈ ਗੱਲ ਨਹੀਂ ਹੋਰ ਕਰਦਾ, ਕੇਵਲ ਤੇ ਕੇਵਲ ਸੋਭਾ ਵਡਿਆਈ ਹੋ ਰਹੀ ਗੁਰੂ ਘਰ ਦੀ।
ਸ੍ਰੀ ਗੁਰੂ ਤੇਗ ਬਹਾਦਰ ਪੂਰਾ।
ਉਹ ਸੰਗਤਾਂ ਕਹਿੰਦੀਆਂ ਬਈ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਆ ਨਾ, ਇਹ ਪੂਰੇ ਸੂਰੇ ਸਤਿਗੁਰੂ ਹਨ।
ਦਾਨ ਸਰਾਪ ਬਰ ਕੋ ਬਚ ਸੂਰਾ।
ਜਿਨ੍ਹਾਂ ਦਾ ਬਚਨ ਪੂਰਾ ਹੁੰਦਾ, ਬਚਨ ਦੇ ਸੂਰਮੇ ਆ। ਕਿਸੇ ਨੂੰ ਖੁਸ਼ੀ ਨਾਲ ਦਾਨ ਦੇ ਦੇਣ ਤੇ ਗੁੱਸੇ 'ਚ ਆ ਕੇ ਸਰਾਪ ਕਰ ਦੇਣ, ਮਹਾਰਾਜ ਦੇ ਦੋਵੇਂ ਬਚਨ ਪੂਰੇ ਹੁੰਦੇ ਹੈ।
ਬਹੁ ਸਿੱਖਿਅਨ ਪਰ ਕੀਨਸ ਦਇਆ।
ਐਸੇ ਸਤਿਗੁਰਾਂ ਨੇ ਬਹੁਤ ਸਿੱਖਾਂ ਉੱਪਰ ਦਇਆ ਕੀਤੀ ਗੁਰੂ ਤੇਗ ਬਹਾਦਰ ਸਾਹਿਬ ਨੇ,
ਮਨ ਬਾਂਛਤ ਸਭ ਕੋ ਬਰ ਦਇਆ।
ਜਿਨ੍ਹਾਂ ਨੂੰ ਮਨ ਭਾਉਂਦਾ ਬਲ ਫਲ ਜਿਹੜਾ ਸਭ ਕਾਸੇ ਨੂੰ ਦਿੱਤਾ ਹੈ ਜੀ।
ਤਿਨ ਘਰ ਜਨਮਿਓ ਸਾਹਿਬਜ਼ਾਦਾ।
ਐਸੇ ਵੱਡੇ ਭਾਗਾਂ ਵਾਲੇ ਆਪਾਂ ਸਿੱਖ ਆਂ ਪਟਨਾ ਸਾਹਿਬ ਦੀ ਸੰਗਤ ਕਿ ਗੁਰੂ ਤੇਗ ਬਹਾਦਰ ਸਾਹਿਬ ਵਰਗੇ ਸਤਿਗੁਰੂ ਸਾਡੇ ਨਗਰ ਰਹਿ ਰਹੇ ਹੈ ਤੇ ਉਹਨਾਂ ਦੇ ਘਰ ਵਿੱਚ ਜਿਹੜਾ ਸਾਹਿਬਜ਼ਾਦਾ ਅਵਤਾਰ ਧਾਰਿਆ, ਉਹ ਵੀ ਸੁੱਖ ਨਾਲ ਪਟਨਾ ਸਾਹਿਬ ਵਿੱਚ ਅਵਤਾਰ ਧਾਰਿਆ ਹੈ।
ਰਛਕ ਸਿੱਖਿਅਨ ਤੇ ਦੇ ਅਹਲਾਦਾ।
ਤੇ ਇਹ ਵੱਡੇ ਹੋ ਕੇ ਰੱਖਿਆ ਕਰਨਗੇ ਸਿੱਖਾਂ ਦੀ, ਬੜਾ ਭਾਰੀ ਆਨੰਦ ਬਖਸ਼ਣਗੇ।